ਆਓ ਦਰਸ਼ਨ ਕਰੀਏ ਜੀ Gurudwara nanak jhira sahib, ਜੋ ਕਿ ਕਰਨਾਟਕਾ ਬਿਦਰ ਵਿੱਚ ਪੈਂਦਾ ਤੇ ਹਜ਼ੂਰ ਸਾਹਿਬ ਤੋਂ ਤਕਰੀਬਨ ਦੋ ਸੌ ਕਿਲੋਮੀਟਰ ਦੂਰ ਤੇ ਸਥਿਤ ਆ। ਇਹ ਆ ਜੀ ਗੁਰੂ ਨਾਨਕ ਦੇਵ ਜੀ ਦਾ ਪੈਰ ਜਿਹਦੇ ਤੁਸੀਂ ਦਰਸ਼ਨ ਕਰਨ ਦੇ ਹੋ, ਤੇ ਇਹ ਆ ਉਹ ਜਗ੍ਹਾ ਜਿੱਥੇ ਕਿ ਗੁਰੂ ਨਾਨਕ ਦੇਵ ਜੀ ਨੇ ਪਹਾੜ ਨੂੰ ਛੁਆਇਆ ਤੇ ਜਲ ਇੱਧਰੋਂ ਨਿਕਲਿਆ ਸੀ, ਮਿੱਠੇ ਜਲ। ਤੇ ਇੱਥੇ ਪਾਣੀ ਦੀ ਬਹੁਤ ਕਿੱਲਤ ਸੀ ਤੇ ਇੱਥੇ ਗੁਰੂ ਜੀ ਨੇ ਸਾਰੇ ਸੰਗਤਾਂ ਦੀ ਬੇਨਤੀ ਕਰਨ ਤੇ ਜਲ ਇੱਥੇ ਕੱਢਿਆ। ਸਾਰੇ ਸੰਗਤਾਂ ਇੱਥੋਂ ਜਲ ਵੀ ਛਕ ਕੇ ਜਾਂਦੀਆਂ ਤੇ ਘਰ ਵੀ ਲੈ ਕੇ ਜਾਂਦੀਆਂ। ਇਹ ਜਿਹੜਾ ਤੁਸੀਂ ਜਲ ਸਰੋਤ ਵੇਖਦੇ ਹੋ, ਇਹ ਗੁਰੂ ਨਾਨਕ ਦੇਵ ਜੀ ਦਾ ਛੁਹਾਉਣ ਤੇ ਆਇਆ। ਇੱਥੇ ਹੀ ਇਹ ਇੱਧਰੋਂ ਆਉਂਦਾ ਤੇ ਇਹ ਸਿੱਧਾ ਸਰੋਵਰ 'ਚ ਜਾਂਦਾ, ਤੇ ਜਿੱਥੇ ਕਿ ਸੰਗਤਾਂ ਇੱਥੇ ਪੰਜ ਇਸ਼ਨਾਨਾਂ ਤੇ ਇਸ਼ਨਾਨ ਵੀ ਕਰਦੀਆਂ ਨੇ। ਤੇ ਨਾਲ ਹੀ ਉਹਨਾਂ ਦੀਆਂ ਉਦਾਸੀਆਂ ਦੱਸਾਂਗੇ, ਟਰੈਵਲ ਹਿਸਟਰੀ, ਕਿੱਥੋਂ ਕਿੱਥੋਂ ਗਏ, ਅੰਡੇਮਾਨ, ਬਾਹਰ ਦੀ ਸਾਰੀਆਂ ਕੰਟਰੀਆਂ, ਈਰਾਨ, ਜੋਰਡਨ, ਅਰਾਬੀਆ ਤੇ ਆਪਣਾ ਇੰਡੀਆ ਪੂਰਾ ਘੁੰਮਿਆ, ਤੇ ਤਿੱਬਤ ਦੇ ਪਹਾੜ ਵੱਲ ਜਿੱਥੇ ਤੇ ਆਪਾਂ ਘੁੰਮਦੇ ਹਾਂ ਅੱਜ ਕੱਲ੍ਹ, ਸਾਰੀ ਜਗ੍ਹਾ ਗੁਰੂ ਨਾਨਕ ਦੇਵ ਜੀ ਦੇ ਚਰਨ ਪਏ। ਤੇ ਇੱਥੇ ਜਦੋਂ ਤੁਸੀਂ ਆਉਂਦੇ ਹੋ, ਇੱਥੇ ਰੂਮਾਂ ਦੀ ਕੀ ਵਿਵਸਥਾ, ਕਿੱਦਾਂ ਦੇ ਕਮਰੇ ਮਿਲਦੇ ਆ, ਸਾਰੀ ਜਾਣਕਾਰੀ, ਕਿੰਨਾ ਪ੍ਰਾਈਜ਼ ਆ ਤੇ ਕੀ ਸਹੂਲਤਾਂ ਨੇ, ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ 'ਚ ਮਿਲੂਗੀ। ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੱਲ ਆ ਗਏ ਹਾਂ ਜੀ ਨੰਦੇੜ ਸਾਹਿਬ ਤੋਂ ਸਿੱਧਾ ਗੁਰਦੁਆਰਾ ਨਾਨਕ ਝੀਰਾ। ਟ੍ਰੇਨ ਦੀ ਜਰਨੀ ਕੀਤੀ ਕਿਉਂਕਿ ਉੱਥੇ ਬਹੁਤ ਘੱਟ ਸੰਗਤਾਂ ਹੁੰਦੀਆਂ, ਗੱਡੀ ਤੇ ਜਾਂਦੀਆਂ ਵਾ। ਸੋ ਟ੍ਰੇਨ ਦੀ ਜਰਨੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ। ਸੋ ਅੱਜ ਆਪਾਂ ਹੁਣ ਖੜੇ ਹਾਂ ਜੀ ਇਸ ਟਾਈਮ ਕਰਨਾਟਕਾ, ਨੰਦੇੜ ਸਾਹਿਬ ਤੋਂ ਤਿੰਨ ਸੌ ਕਿਲੋਮੀਟਰ ਦੂਰ, ਤੇ ਤਕਰੀਬਨ ਸਾਢੇ ਕੁ ਦਸ ਦਾ ਟਾਈਮ ਆ ਸਵੇਰ ਦੇ, ਤੇ ਮੌਸਮ ਬਿਲਕੁਲ ਘੈਂਟ ਹੋਇਆ ਵਾ ਤੇ ਮਤਲਬ ਮੌਸਮ ਵਧੀਆ ਵਾ, ਇੱਥੇ ਗਰਮੀ ਨਹੀਂ ਹੈਗੀ, ਠੰਡਾ ਮੌਸਮ ਆ। ਤੇ ਅੱਜ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨ ਕਰਾਂਗੇ, ਨਾਲ ਤੁਹਾਨੂੰ ਵੀ ਕਰਾਵਾਂਗੇ ਤੇ ਸਾਰੀ ਇਨਫੋਰਮੇਸ਼ਨ ਦਵਾਂਗੇ ਤੇ ਨਾਲ ਇਹਦਾ ਇਤਿਹਾਸ ਵੀ ਦੱਸਾਂਗੇ, ਕਿਉਂਕਿ ਇੱਥੇ ਕਰਨਾਟਕਾ ਦੇ ਲੋਕਾਂ ਨੂੰ ਪਾਣੀ ਦੀ ਬਹੁਤ ਦਿੱਕਤ ਆਈ ਸੀ ਕਾਫੀ ਸਾਲ ਪਹਿਲਾਂ, ਤੇ ਜਦੋਂ ਉੱਥੋਂ ਗੁਰੂ ਨਾਨਕ ਜੀ ਮਤਲਬ ਇੱਥੇ ਚਸ਼ਮਾ ਪ੍ਰਗਟ ਕਰਦੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਵੀ ਦਰਸ਼ਨ ਕਰਾਵਾਂਗੇ। ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲੂਗੀ। ਆਓ ਜੀ ਚੱਲਦੇ, ਤੁਸੀਂ ਮੇਰੇ ਪਿੱਛੇ ਵੇਖਣ ਦੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਤੇ ਪਾਠ ਹੋਣ ਡਿਆ ਵਾ। ਸੋ ਆਓ ਚੱਲਦੇ ਹਾਂ, ਦਰਸ਼ਨ ਵੀ ਕਰਦੇ ਹਾਂ, ਨਾਲ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਹੁਣ ਆਪਾਂ ਇਸ਼ਨਾਨ ਘਰ ਚੱਲਦੇ ਹਾਂ, ਇਸ਼ਨਾਨ ਕਰਦੇ ਹਾਂ ਤੇ ਉੱਥੇ ਵੀ ਜਲ ਸਰੋਤ ਹੁੰਦਾ ਵਾ, ਇੱਧਰੋਂ ਹੀ ਹੁੰਦਾ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਪਹਿਲੇ ਇਸ਼ਨਾਨ ਕਰ ਆਈਏ ਤੇ ਨਾਲ ਤੁਹਾਨੂੰ ਕਮਰਿਆਂ ਦੇ ਵੀ ਬਾਰੇ ਰਿਹਾਇਸ਼ ਦੱਸਣਾ ਵਾ, ਕਿੱਦਾਂ ਸੰਗਤਾਂ ਆਉਂਦੀਆਂ, ਕਿੱਦਾਂ ਤੁਸੀਂ ਰਹਿ ਸਕਦੇ, ਕੀ ਰੂਮ ਪ੍ਰਾਈਸ ਆ, ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਮਿਲੂਗੀ। ਆਓ ਜੀ ਸਭ ਤੋਂ ਪਹਿਲਾਂ ਸਰੋਵਰ ਘਰ ਚੱਲਦੇ ਹਾਂ।
ਇੱਧਰ ਆ ਜੀ ਸਰੋਵਰ, ਤੇ ਸਰੋਵਰ ਵਿੱਚ ਤੈਰਨ ਮਨਾ ਵਾ। ਸੋ ਇੱਥੇ ਗੁਰੂ ਜੀ ਨੇ ਇਹ ਉਹੀ ਜਲ ਆਉਂਦਾ ਇੱਥੇ ਜੋ ਕਿ ਗੁਰੂ ਜੀ ਨੇ ਪ੍ਰਗਟ ਕੀਤਾ ਹੈ ਸੋਮਾ, ਜਿੱਥੇ ਕਿ ਇੱਥੇ ਉਹਦੀਆਂ ਸ਼ਹਿਰ ਦੀਆਂ ਸੰਗਤਾਂ ਨੂੰ ਪਾਣੀ ਦੀ ਬਹੁਤ ਘਾਟ ਸੀ, ਤੇ ਆਹ ਸਰੋਵਰ ਬਣਾਇਆ ਗਿਆ ਵਾ ਤੇ ਜਿਹ 'ਚ ਸਾਰੀਆਂ ਸੰਗਤਾਂ ਇਸ਼ਨਾਨ ਕਰਦੀਆਂ ਵਾ, ਤੇ ਕਈ ਸੰਗਤਾਂ ਇੱਥੇ ਪਾਣੀ ਆਪਣੇ ਘਰੇ ਵੀ ਲੈ ਕੇ ਜਾਂਦੀਆਂ ਵਾ, ਕਿਉਂਕਿ ਜਲ ਗੁਰੂ ਜੀ ਦੇ ਜੋ ਚਸ਼ਮੇ ਦਾ ਮਤਲਬ ਚਮਤਕਾਰ ਹੋਇਆ, ਉਹੀ ਜਲ ਇੱਥੋਂ ਆਉਂਦਾ ਵਾ। ਤੇ ਉਧਰ ਜਿੱਧਰ ਹੈਗਾ ਉਧਰ ਤੁਹਾਨੂੰ ਦਿਖਾਵਾਂਗੇ ਮੇਨ, ਤੇ ਆਹੀ ਜਲ ਉਧਰੋਂ ਆਉਂਦੇ ਆ, ਵੇਖ ਸਕਦੇ ਆ। ਤੇ ਇੱਕੋ ਲਾਈਨ ਆ ਸਾਰੇ, ਹੋਰ ਕਿਤੇ ਨਹੀਂ, ਇੱਧਰੋਂ ਹੀ ਪਾਣੀ ਆਉਂਦਾ, ਮਤਲਬ ਉਧਰੋਂ ਪਾਣੀ ਆਉਂਦਿਆ, ਸੱਚਾ ਸੁੱਚਾ ਪਾਣੀ ਆਉਂਦਿਆ ਉਧਰੋਂ ਗੁਰੂ ਜੀ ਦੇ ਚਸ਼ਮੇ ਜੋ ਕੱਢਿਆ ਅੱਜ ਤੱਕ ਚੱਲਣ ਦਿਆ ਵਾ, ਕਿੰਨੇ ਹੀ ਸਾਲ ਹੋ ਗਏ। ਤੇ ਵੇਖ ਸਕਦੇ ਇੱਥੇ ਸਰੋਵਰ 'ਚ ਜਾਂਦਾ ਵਾ, ਤੇ ਸਾਰੇ ਸੰਗਤਾਂ ਇਹਨੂੰ ਛਕਦੀਆਂ ਵੀ ਆ ਤੇ ਇਸ਼ਨਾਨ ਵੀ ਕਰਦੀਆਂ ਵਾ, ਤੇ ਕਈ ਸੰਗਤਾਂ ਇੱਥੋਂ ਘਰ ਵੀ ਲੈ ਕੇ ਜਾਂਦੀਆਂ ਜਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਦੀਆਂ ਸੰਗਤਾਂ ਮਿਲਿਆ ਕਰਨਾਟਕਾ ਦੇ ਰਹਿਣ ਵਾਲੇ ਸਾਰੇ ਵੀਰ ਭਰਾ। ਕਰਨਾਟਕਾ ਕੇ ਰਹਿਣੇ ਵਾਲੇ ਹੋ? इधर ही है।
हाँ, कर्नाटका वाला।
कितनी बार आते हो गुरुद्वारे में?
बीदर वाले।
हाँ, गुरुवार गुरुवार।
गुरुवार गुरुवार
गुरुवार गुरुवार।
हाँ।
छुट्टी होती है उधर?
हाँ, उधर से।
हाँ, छुट्टी होते हैं।
तो पढ़ते हो अभी?
हाँ, अभी पढ़ते।
हाँ, पढ़ते हैं।
कैसे लगता है ऐसा आके?
एक बहुत सुकून मिलता प्रशांत है। जगह को आए जैसा मिलता है।
मतलब बढ़िया लगता है?
हाँ।
कैसे लगता है बोलो आप बताओ।
इधर आए तो हमारे को बहुत सुकून मिलता है पूरा। ये क्या बोलते, माइंड फ्रेश होते पूरा।
एक माइंड फ्रेश होते हैं ऐसा।
इधर उधर अग्निकुंड में पानी पीते हैं इधर।
अग्निकुंड में पानी पीते हैं।
घर भी लेके जाते हो?
हाँ, घर भी जरा पीते हैं, घर में सबको देता है।
हाँ, लेके जाते।
इधर आते उधर हिंद देता ना, वो प्रसाद देने लेता है इधर। सब सुकून मिलता है इधर आने के बाद इधर।
लंगर
मतलब बढ़िया लगता है।
हाँ, बढ़िया बढ़िया, बहुत बढ़िया
लंगर जाते हैं लंगर।
ਠੀਕ ਹੈ।
लगता है इधर।
ਸੋ ਇਹ ਹਿੰਦੀ 'ਚ ਥੋੜੀ ਗੱਲ ਕਰਦੇ ਆ, ਇਹਨਾਂ ਨੂੰ ਪੰਜਾਬੀ ਘੱਟ ਥੋੜੀ ਸਮਝ ਆਉਂਦੀ ਆ।
हाँ।
ਸੋ ਇੱਥੇ ਸੰਗਤਾਂ ਦਰਸ਼ਨ ਕਰਨ ਆਉਂਦੇ ਆ ਸਾਰੇ, ਕਿੱਦਾਂ ਵਧੀਆ ਲੱਗਦਾ ਨਾ ਮਤਲਬ ਆਣ ਕੇ ਇੱਥੇ?
हाँ, मस्त लगता है इधर आने के बाद।
मस्त लगता है। तो फैमिली भी आती है?
हाँ।
हाँ, आती है बहुत फैमिली से।
वो नहीं आए अभी?
आती है, आती है, आती है।
अभी नहीं आए।
हाँ।
ਅੱਛਾ, ਫਰੈਂਡ ਸਰਕਲ ਹੈ, ਠੀਕ ਹੈ, ਓਕੇ ਜੀ, ਧੰਨਵਾਦ। ਸੋ ਇਹ ਸੀ ਜੀ ਸੰਗਤਾਂ, ਤੇ ਇਹਨਾਂ ਨੇ ਦੱਸਿਆ ਮਤਲਬ ਇੱਥੇ ਆਉਂਦੇ ਆ ਇਹ, ਤੇ ਹੁਣ ਆ ਵੇਖ ਸਕਦੇ ਘੱਟ ਸੰਗਤਾਂ ਹੈਗੀਆਂ ਇੱਥੇ, ਤੇ ਹੁਣ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਇੱਥੇ ਇਕੱਠ ਹੋਏਗਾ ਬਹੁਤ ਜ਼ਿਆਦਾ। ਸੋ ਆਓ ਜੀ ਹੁਣ ਦਰਸ਼ਨ ਕਰਾਉਂਦੇ ਆ ਤੇ ਅੰਦਰ ਚੱਲਦੇ ਆ। ਤੇ ਲਓ ਜੀ ਇੱਧਰ ਆ ਡੋਨੇਸ਼ਨ ਕਾਊਂਟਰ, ਜੇ ਤੁਸੀਂ ਇੱਥੇ ਕੁਛ ਵੀ ਭੇਟਾ ਕਰਨੀ ਆ ਤੇ ਕਰ ਸਕਦੇ ਹੋ। ਇਸ਼ਨਾਨ ਘਰ ਚੋਂ ਇਸ਼ਨਾਨ ਕਰਕੇ ਆ ਗਏ ਆ ਜੀ, ਤੇ ਇੱਥੇ ਹੁਣ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸੰਗਤਾਂ ਦਾ ਇਕੱਠ ਮਾਰਦਾ ਤੁਹਾਨੂੰ ਦੇਖੂਗਾ। ਤੇ ਹਰ ਰੋਜ਼ ਇੱਦਾਂ ਹੁੰਦਾ ਵਾ, ਤੇ ਸਵੇਰੇ ਥੋੜਾ ਘੱਟ ਹੁੰਦਾ ਤੇ ਸ਼ਾਮੀ ਗਿਆਰਾਂ ਵਜੇ ਤੋਂ ਦੋ ਵਜੇ, ਕਿਉਂਕਿ ਉੱਥੇ ਹਜ਼ੂਰ ਸਾਹਿਬ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ। ਬਸ ਆਉਣੀਆਂ ਸਟਾਰਟ ਹੋ ਗਈਆਂ, ਹੁਣ ਤੁਹਾਨੂੰ ਇੱਥੇ ਸੰਗਤਾਂ ਵੀ ਵੇਖਣ ਨੂੰ ਮਿਲਣਗੀਆਂ ਤੇ ਰਿਹਾਇਸ਼ ਦਾ ਵੀ ਦੱਸਾਂਗੇ। ਸੋ ਅੰਦਰ ਚੱਲਦੇ ਆ ਤੇ ਦਰਸ਼ਨ ਦੀਦਾਰੇ ਕਰਾਉਂਦੇ ਆ ਤੁਹਾਨੂੰ।
ਲਓ ਜੀ, ਹੁਣ ਆਪਾਂ ਅੰਦਰ ਚੱਲੇ ਆ ਅੰਮ੍ਰਿਤ ਕੁੰਡ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਨੇ ਜਲ ਪ੍ਰਗਟ ਕੀਤਾ ਹੈ, ਸੋਮਾ ਚਸ਼ਮਾ ਪ੍ਰਗਟ ਕੀਤਾ ਹੈ, ਜਿੱਥੇ ਕਿ ਸੰਗਤਾਂ ਨੂੰ ਬਹੁਤ ਪਾਣੀ ਦੀ ਘਾਟ ਸੀ। ਸੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਹ ਜਗ੍ਹਾ ਦੇ ਅੰਦਰ ਅੰਮ੍ਰਿਤ ਕੁੰਡ। ਇਹ ਵਾ ਜੀ ਉਹ ਸੋਮਾ ਚਸ਼ਮਾ, ਜਿੱਧਰੋਂ ਕਿ ਪਾਣੀ ਆਉਂਦਾ ਸਾਰਾ। ਇਹ ਜਿਸ ਜਗ੍ਹਾ ਦੇ ਸੰਗਤਾਂ ਦਰਸ਼ਨ ਕਰਦੀਆਂ ਜੀ, ਇੱਥੇ ਗੁਰੂ ਨਾਨਕ ਦੇਵ ਜੀ ਦੇ ਨੇ ਸੰਗਤਾਂ ਦੀ ਬੇਨਤੀ ਕਰਨ ਤੇ ਪੈਰ ਨਾਲ ਪਹਾੜ ਨੂੰ ਛੁਆਇਆ ਤੇ ਇੱਥੋਂ ਜਲ, ਮਿੱਠੇ ਜਲ ਦੇ ਸਰੋਤ ਹੁੰਦੇ ਆ, ਕਿਉਂਕਿ ਇੱਥੇ ਖਾਰਾ ਪਾਣੀ ਹੁੰਦਾ ਤੇ ਸੰਗਤਾਂ ਨੂੰ ਕਿੱਲਤ ਹੁੰਦੀ ਪਾਣੀ ਦੀ, ਪਾਣੀ ਦੀ ਬਹੁਤ ਕਮੀ। ਸੋ ਗੁਰੂ ਜੀ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਤੇ ਇੱਥੇ ਆਪਣੇ ਪੈਰ ਨਾਲ ਪਹਾੜ ਛੁਆਇਆ ਤੇ ਉੱਥੋਂ ਦਾ ਪੈਰ ਇਹਨਾਂ ਦਾ ਮਤਲਬ ਨਿਸ਼ਾਨੀ ਸੰਭਾਲ ਕੇ ਰੱਖੀ ਹੋਈ ਹੈ। ਤੇ ਇੱਥੋਂ ਆਹ ਜਿਹੜੀ ਜਗ੍ਹਾ ਵਾ, ਜਲ ਸਰੋਤ ਇੱਧਰੋਂ ਆਉਂਦਾ, ਉਦੋਂ ਤੇ ਚੱਲਦਾ ਆਉਂਦਿਆ ਤੇ ਇੱਥੇ ਇੱਧਰੋਂ ਹੁੰਦਾ ਆ ਸਿੱਧਾ ਸਰੋਵਰ 'ਚ ਜਾਂਦਾ ਵਾ, ਜਿਹੜਾ ਕਿ ਤੁਸੀਂ ਵੇਖਿਆ ਹੋਊਗਾ, ਉੱਥੇ ਇਸ਼ਨਾਨ ਪਾਣੀ ਕਰਦੇ ਆ। ਆਹ ਜਲ ਆਉਂਦਿਆ ਵੇਖ ਸਕਦੇ ਆ ਤੇ ਇੱਥੇ ਹੀ ਸੰਗਤਾਂ ਜਲ ਛਕਦੀਆਂ ਨੇ ਤੇ ਸਾਰੀ ਸੰਗਤਾਂ ਨੂੰ ਛਕਾਇਆ ਜਾਂਦਾ ਤੇ ਕਈ ਜਾਣੇ ਇੱਥੇ ਘਰ ਵੀ ਲੈ ਕੇ ਜਾਂਦੇ ਨੇ। ਸੋ ਇਹ ਸੀ ਜੀ ਇਹਦਾ ਇਤਿਹਾਸ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਿਆ ਜੀ ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ ਦਿਖਾਉਂਦੇ ਹਾਂ, ਕਿੱਥੇ ਕਿੱਥੇ ਉਹ ਗਏ, ਸਾਰਾ ਕੁਝ ਦੱਸਦੇ ਆ। ਇੱਧਰ ਉਹਨਾਂ ਦਾ ਸਾਰਾ ਕੁਝ ਲੱਗਿਆ ਹੋਇਆ। ਆਓ ਜੀ ਅੰਦਰ ਚੱਲਦੇ ਆ। ਨਾਨਕ ਦੇਵ ਜੀ ਦੀਆਂ ਉਦਾਸੀਆਂ ਪਹਿਲੀ ਗਏ ਸੀ ਪੰਦਰਾਂ ਸੌ ਇੱਕ ਤੋਂ ਪੰਦਰਾਂ ਸੌ ਦਸ, ਹਰੀ ਹੈ ਜਿਹੜੀ ਤੁਸੀਂ ਵੇਖਣ ਦੇ ਹਰੀ ਲਾਈਨ ਆਹ ਵਾਲੀ, ਸੁਲਤਾਨਪੁਰ ਤੋਂ ਹੁੰਦੇ ਹੋਏ। ਤੇ ਦੂਸਰੀ ਹੈ ਜਿਹੜੀ ਪੰਦਰਾਂ ਸੌ ਦਸ ਤੋਂ ਚੌਦਾਂ ਰੈੱਡ ਵਾਲੀ ਆ।
इधर इधर
ਤੀਸਰੀ ਹੈਗੀ ਆ ਕਰਤਾਰਪੁਰ ਤੋਂ ਪੰਦਰਾਂ ਸੌ ਚੌਦਾਂ ਤੋਂ ਪੰਦਰਾਂ ਸੌ ਸਤਾਰਾਂ ਨੀਲੀ ਵਾਲੀ ਆ। ਉਹ ਨੀਲੀ ਲਾਈਨ ਤਿੱਬਤ ਪਹਾੜ ਤੋਂ ਹੁੰਦੇ ਹੋਏ ਸਾਰਾ ਇੱਧਰ ਨੇਪਾਲ ਹੁੰਦੇ ਹੋਏ ਸਾਰੇ ਗਏ।
इधर ही चौथा।
ਤੇ ਚੌਥੀ ਹੈਗੀ ਆ ਕਰਤਾਰਪੁਰ ਪੰਦਰਾਂ ਸਤਾਰਾਂ ਪੰਦਰਾਂ ਸੌ ਬਾਈ ਵਾਈਟ ਵਾਲੀ ਆ। ਸਾਰੇ ਬਾਹਰ ਦੇ ਦੇਸ਼ ਵੀ ਘੁੰਮੇ, Iraq, Iran, Saudi Arabia, Syria, Jordan, ਸਾਰੇ ਅਫਗਾਨਿਸਤਾਨ, ਪਾਕਿਸਤਾਨ, ਸਾਰੇ ਇਲਾਕਿਆਂ 'ਚ ਗਏ ਗੁਰੂ ਨਾਨਕ ਦੇਵ ਜੀ। ਇੱਧਰ ਰੈੱਡ ਵਾਲੀ ਸ਼੍ਰੀਲੰਕਾ, ਅੰਡੇਮਾਨ, ਇੱਧਰ ਸਾਰੇ ਗਏ। ਸੋ ਇਹ ਆ ਗੁਰੂ ਨਾਨਕ ਦੇਵ ਜੀ ਦੀ ਟਰੈਵਲ ਹਿਸਟਰੀ, ਜਿੱਥੇ ਜਿੱਥੇ ਉਹ ਗਏ। ਇੱਧਰਲੇ ਪਾਸੇ ਆ ਜੀ ਗੁਰੂ ਕਾ ਲੰਗਰ ਤੇ ਇੱਧਰ ਲੰਗਰ ਛਕਾਇਆ ਜਾਂਦਾ ਬਹੁਤ ਹੀ ਸੋਹਣੇ ਤਰੀਕੇ ਨਾਲ, ਸੁਚੱਜੇ ਢੰਗ ਨਾਲ। ਅੰਦਰ ਤੁਹਾਨੂੰ ਲੰਗਰ ਦਿਖਾਉਂਦੇ ਆ, ਲੰਗਰ ਹਾਲ ਆ। ਇਹ ਆ ਜੀ ਲੰਗਰ ਹਾਲ ਅੰਦਰ, ਇੱਥੇ ਪ੍ਰਸ਼ਾਦਾ ਪਾਣੀ ਛਕਾਇਆ ਜਾਂਦਾ ਵਾ। ਬਹੁਤ ਹੀ ਸੋਹਣੇ ਢੰਗ ਨਾਲ ਇੱਥੇ ਲੰਗਰ ਛਕਾਇਆ ਜਾਂਦਾ, ਵੇਖ ਸਕਦੇ ਹੋ। ਸਾਰੀਆਂ ਸੰਗਤਾਂ ਬੜੇ ਅਰਮਾਨ ਨਾਲ ਛਕਦੀਆਂ ਤੇ ਛਕਾਇਆ ਜਾਂਦਾ।
ਸਾਰੇ ਤੁਹਾਨੂੰ ਦਰਸ਼ਨ ਕਰਾਤੇ ਜੀ, ਸਾਰਾ ਕੁਝ ਦਿਖਾਤਾ, ਲੰਗਰ ਹਾਲ ਵੀ ਦਿਖਾਤਾ ਤੇ ਐਂਡ ਤੇ ਗੱਲ ਹੁੰਦੀ ਰਹਿਣ ਦੀ, ਰਿਹਾਇਸ਼ ਦੀ। ਆ ਸਾਰੀ ਉੱਥੋਂ ਲੈ ਕੇ ਗੁਰਦੁਆਰਾ ਜਿੱਥੋਂ ਸਟਾਰਟ ਹੁੰਦਾ ਉੱਥੋਂ ਲੈ ਗਿਆ ਸਾਰੇ ਰੂਮ ਹੀ ਰੂਮ ਆ ਤੇ ਰੂਮ ਪ੍ਰਾਈਸ ਵੀ ਬਹੁਤ ਘੱਟ ਆ। ਢਾਈ ਸੌ ਰੁਪਏ 'ਚ ਤੁਹਾਨੂੰ ਰੂਮ ਮਿਲ ਜਾਂਦਾ, ਪੰਜ ਸੌ ਰੁਪਇਆ ਲੈਂਦੇ ਆ, ਮਤਲਬ ਢਾਈ ਸੌ ਰੁਪਇਆ ਤੁਹਾਨੂੰ ਵਾਪਸ ਕਰ ਦਿੰਦੇ ਜੇ ਤੁਸੀਂ ਇੱਕ ਦਿਨ ਰਹਿਣਾ। ਬਾਕੀ ਰੂਮ ਅੰਦਰੋਂ ਦਿਖਾ ਦਿੰਦੇ ਕਿੱਦਾਂ ਦਾ ਵਾ, ਜਿੱਥੇ ਆਪਾਂ ਰਹਿੰਦੇ ਹਾਂ ਉਹ ਵੀ ਦਿਖਾ ਦਿੰਦੇ ਆ। ਆਪਾਂ ਨੂੰ ਉਨਾਸੀ ਤੇ ਅੱਸੀ ਕਮਰਾ ਰੂਮ ਨੰਬਰ ਮਿਲਿਆ ਸੀ। ਸੋ ਜਿੱਥੇ ਰਹਿੰਦੇ ਅੰਦਰ ਤੁਹਾਨੂੰ ਦਿਖਾ ਦਿੰਦੇ ਕਿੱਦਾਂ ਦਾ ਵਾ। ਜੀ ਆਪਣਾ ਰੂਮ ਨੰਬਰ ਅੱਸੀ ਰੂਮ ਨੰਬਰ ਆ ਤੇ ਜਿੱਦਾਂ ਇੱਦਾਂ ਵੜਦੇ ਆ ਮਿਰਰ, ਇੱਧਰ ਬਾਥਰੂਮ ਵੇਖਣ ਨੂੰ ਮਿਲਦਾ ਤੇ ਆਹ ਰੂਮ ਜੇ ਕਿੰਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਸੱਤ ਅੱਠ ਜਾਣਿਆਂ ਦਾ ਅਰੇਂਜਮੈਂਟ ਹੈਗੀ। ਤਾਂ ਰੂਮ ਵੇਖ ਸਕਦੇ ਕਿੰਨੇ ਸਾਫ਼, ਇੱਥੋਂ ਵਿਊ ਵੀ ਕਿੱਡਾ ਘੈਂਟ ਵੇਖਣ ਨੂੰ ਮਿਲਦਾ ਵਾ ਤੇ ਸਾਰਿਆਂ ਨੇ ਇੱਥੇ ਤੁਸੀਂ ਅਰਮਾਨ ਨਾਲ ਰਹਿ ਸਕਦੇ ਜੇ। ਸੋ ਇਹ ਸੀ ਰੂਮ ਦੀ ਜਾਣਕਾਰੀ ਤੇ ਥੱਲੇ ਤੁਹਾਨੂੰ ਵਿਖਾ ਵੀ ਦਿੰਨੇ ਆ ਪੁੱਛਗਿੱਛ ਦਫ਼ਤਰ, ਰਿਸੈਪਸ਼ਨ, ਇੱਥੋਂ ਰੂਮ ਮਿਲਦਾ ਵਾ ਤੇ ਇੱਥੋਂ ਦੀ ਲੈ ਸਕਦੇ ਆ। ਸਾਰਾ ਕੁਝ ਪ੍ਰੂਫ ਲੱਗਦੇ ਆ ਤੇ ਇੱਥੋਂ ਤੁਹਾਨੂੰ ਰੂਮ ਮਿਲ ਜਾਏਗਾ। ਸਾਰੇ ਰੂਮ ਲਿਖੇ ਹੋਏ ਆ ਕਿੰਨੇ ਰੂਮ ਕਮਰੇ ਆ। ਪ੍ਰਾਈਸ ਵੀ ਇਹਦਾ ਹੈਗਾ ਢਾਈ ਸੌ ਰੁਪਿਆ ਸਿਰਫ ਤੇ ਢਾਈ ਸੌ ਰੁਪਿਆ ਜ਼ਿਆਦਾ ਨਹੀਂ ਹੈਗਾ, ਪੰਜ ਸੌ ਰੁਪਿਆ ਲੈਂਦੇ, ਬਾਕੀ ਢਾਈ ਸੌ ਤੁਹਾਨੂੰ ਵਾਪਸ ਕਰ ਦਿੰਦੇ ਆ। ਤੇ ਇਹ ਸਾਰੇ ਰੂਮ ਆ, ਦੇਖ ਸਕਦੇ ਹੋ। ਆ ਸਾਰੇ ਰੂਮ ਹੀ ਬਣੇ ਆ, ਯਾਤਰੀ ਨਿਵਾਸ ਬਣੇ ਆ ਸਾਰੇ। ਬਹੁਤ ਜ਼ਿਆਦਾ ਰੂਮ, ਉੱਥੋਂ ਲੈ ਕੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਉਧਰ ਰੂਮ ਹੀ ਰੂਮ ਆ। ਰਹਿਣ ਦੀ ਕੋਈ ਦਿੱਕਤ ਨਹੀਂ ਆਏਗੀ ਇੱਥੇ ਤੁਹਾਨੂੰ, ਵੇਖ ਸਕਦੇ ਆ। ਉਹ ਜੀ ਜੈਕਾਰਾ ਲੱਗ ਲੱਗਾ ਜੀ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੋਹਣੇ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਿਆਂ ਦੇ ਨਾਲ ਹੀ ਚਲੋ ਜੀ ਸਮਾਪਤੀ ਕਰਦੇ ਇਸ ਵੀਡੀਓ ਦੀ। ਸੋ Nanak jhira ਦੀ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ, ਰੂਮ ਦੀ ਜਾਣਕਾਰੀ ਦਿੱਤੀ, ਹਰ ਇੱਕ ਚੀਜ਼ ਦੀ ਜਾਣਕਾਰੀ ਦਿੱਤੀ। ਸੋ ਤੁਸੀਂ ਵੀ ਜਦੋਂ ਆਏ ਤੇ ਇੱਥੇ ਰਿਓ ਤੇ ਟ੍ਰੇਨ ਦਾ ਸਫ਼ਰ ਕਰਕੇ ਆਇਓ। ਸੋ ਹੁਣ ਮਿਲਦੇ ਆ ਜੀ ਨੈਕਸਟ ਘੈਂਟ ਜਿਹੇ ਵਲੋਗ ਤੱਕ ਲਈ till take care, bye bye.